ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Agric vlogs ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਕੈਨੇਡਾ ਦੀ ਖੇਤੀਬਾੜੀ ਬਾਰੇ, ਕਿਉਂਕਿ ਇਹ ਆਮ ਆਪਣੇ ਦਿਮਾਗ ਦੇ ਵਿੱਚ ਰਹਿੰਦਾ ਵੀ ਕੈਨੇਡਾ ਦੇ ਵਿੱਚ ਫਾਰਮਰ ਬੜੇ ਵੱਡੇ ਲੈਵਲ 'ਤੇ ਖੇਤੀ ਕਰਦੇ ਆ ਅਤੇ ਬਹੁਤ ਵੱਡੇ ਲੈਵਲ ਦੇ ਉੱਤੇ ਪ੍ਰੋਫਿਟ ਲੈਂਦੇ ਹੋਣਗੇ, ਤਾਂ ਉਹਦੇ ਬਾਰੇ ਕੁਛ ਚਾਨਣਾ ਪਾਵਾਂਗੇ। ਤਾਂ ਪਹਿਲਾਂ ਏਰੀਏ ਦੀ ਗੱਲ ਕਰੀਏ, ਕੈਨੇਡਾ ਦੇ ਵਿੱਚ ਜਿਹੜਾ ਏਰੀਆ ਹੈਗਾ ਖੇਤੀਬਾੜੀ ਦਾ, ਉਹ ਲਗਭਗ ਕੈਨੇਡਾ ਦਾ 6 ਤੋਂ 7% ਏਰੀਆ ਆਉਂਦਾ, ਜਿਹੜਾ 150 ਮਿਲੀਅਨ ਏਕੜ ਆਪਾਂ ਕਹਿ ਸਕਦੇ ਹੈਗੇ ਹੈਗਾ ਗਾ, ਜਿਹੜਾ ਇੰਡੀਆ ਮੁਕਾਬਲੇ ਅੱਧਾ ਹੀ ਹੈਗਾ। ਤਾਂ ਉਹਦੇ ਵਿੱਚ ਕੀ ਹੈਗਾ, ਉਹਦੇ ਵਿੱਚ ਵੀ ਅੱਗੇ ਕੀ ਹੁੰਦਾ, ਆਪਣੇ ਜਿਵੇਂ ਆਮ ਲੈਂਡ ਹੋਲਡਿੰਗ ਜਿਹੜੀ ਇਕੱਲੇ ਇੱਕ ਫਾਰਮਰ ਦੀ ਜੇ ਗੱਲ ਕਰੀਏ, 3-4 ਏਕੜ ਦੀ ਲੈਂਡ ਹੋਲਡਿੰਗ ਆਪਣੇ ਆਮ ਐਵਰੇਜ ਆਉਂਦੀ ਆ। ਤਾਂ ਜਿਹੜੀ ਇੱਥੇ ਐਵਰੇਜ ਆਪਣੀ ਲੈਂਡ ਹੋਲਡਿੰਗ ਕੈਨੇਡਾ ਦੇ ਵਿੱਚ ਹੈਗੀ ਹੈਗੀ, ਤਾਂ ਉਹ ਘੱਟੋ ਘੱਟ 800 ਏਕੜ ਦੀ ਮਤਲਬ ਲੈਂਡ ਹੋਲਡਿੰਗ ਐਵਰੇਜ ਆਉਂਦੀ ਹੈਗੀ। 500 ਵਾਲੇ ਵੀ ਹੈਗੇ ਆ, 1000 ਵਾਲੇ ਵੀ ਹੈਗੇ ਆ, ਇਸ ਤੋਂ ਜ਼ਿਆਦਾ ਵਾਲੇ ਵੀ ਹੈਗੇ ਆ। ਤਾਂ 800 ਏਕੜ ਦੀ ਐਵਰੇਜ ਲੈਂਡ ਹੋਲਡਿੰਗ ਇੱਥੇ ਹੈਗੀ ਹੈਗੀ। ਤਾਂ ਐਡੇ ਵੱਡੇ ਲੈਵਲ 'ਤੇ ਖੇਤੀ ਕਰਨ ਦੀ ਕੀ ਲੋੜ ਪੈਂਦੀ ਆ, ਉਹਦਾ ਵੀ ਕੁਛ ਕਾਰਨ ਨੇ। ਕਿਉਂਕਿ ਇੱਥੇ ਜਿਹੜੇ ਕੀ ਆ, ਇੱਕ ਤਾਂ ਮੇਨ ਵੀ ਇੱਕੋ ਸੀਜ਼ਨ, ਇੱਕ ਫਸਲ ਹੀ ਸਾਲ ਦੇ ਵਿੱਚ ਮਤਲਬ ਬੰਦਾ ਲੈਂਦਾ ਗਾ। ਜਿਵੇਂ ਆਪਣੇ ਆਮ ਇੰਡੀਆ ਜਾਂ ਪੰਜਾਬ ਦੇ ਵਿੱਚ ਖਾਸ ਕਰਕੇ ਜੇ ਗੱਲ ਕਰੀਏ, ਤਾਂ ਦੋ ਤੋਂ ਤਿੰਨ ਫਸਲਾਂ ਆਪਾਂ ਇੱਕ ਸਾਲ ਦੇ ਵਿੱਚ ਲੈਂਦੇ ਹਾਂ। ਤਾਂ ਇੱਥੇ ਕਿਉਂਕਿ ਬਰਫ਼ ਪੈ ਜਾਂਦੀ ਹੈ, ਸਨੋ ਪੈ ਜਾਂਦੀ ਹੈ, ਤਾਂ ਇੱਥੇ ਇੱਕ ਸੀਜ਼ਨ ਹੀ ਬੰਦਾ ਫਸਲ ਲੈਂਦਾ ਹੈਗਾ। ਉਹਦੇ ਵਿੱਚ ਪ੍ਰੋਫਿਟੇਬਿਲਟੀ ਫਿਰ ਉਸ ਹਿਸਾਬ ਨਾਲ ਹੀ ਹੁੰਦੀ ਹੈਗੀ। ਜੇ ਵੱਡੇ ਲੈਵਲ 'ਤੇ ਕਰਨਗੇ ਤਾਂ ਹੀ ਪ੍ਰੋਫਿਟ ਉਹਦੇ ਵਿੱਚ ਆਊਗਾ। ਦੂਜਾ ਕੀ ਹੈਗਾ, ਵੱਡੇ ਇੰਪਲੀਮੈਂਟ ਚਾਹੀਦੇ ਇਹਨਾਂ ਨੂੰ, ਕਿਉਂਕਿ ਆਪਣੇ ਕੀ, ਆਪਣੇ ਥੋੜ੍ਹੇ ਇੰਪਲੀਮੈਂਟਾਂ ਨਾਲ ਕੰਮ ਚੱਲ ਜਾਂਦਾ, ਕੁਛ ਆਪਾਂ ਲੇਬਰ ਤੋਂ ਹੈਲਪ ਲੈਂਦੇ ਹਾਂ। ਇੱਥੇ ਜ਼ਿਆਦਾ ਡਿਪੈਂਡੈਂਸੀ ਜਿਹੜੀ ਹੈਗੀ ਹੈਗੀ ਉਹ ਇੰਪਲੀਮੈਂਟਾਂ 'ਤੇ ਹੈਗੀ, ਵੱਡੇ ਇੰਪਲੀਮੈਂਟ ਚਾਹੀਦੇ ਆ। ਤਾਂ ਵੱਡੇ ਇੰਪਲੀਮੈਂਟ ਤਾਂ ਹੀ ਬੰਦਾ ਅਫੋਰਡ ਕਰ ਸਕਦਾ ਗਾ ਜੇ ਵੱਡੇ ਲੈਵਲ ਦੇ ਉੱਤੇ ਖੇਤੀ ਹੋਊਗੀ ਤਾਂ। ਤਾਂ ਅਗਲਾ ਕਾਰਨ ਕੀ ਆਉਂਦਾ ਗਾ, ਝਾੜ। ਜਿਹੜੀ ਝਾੜ ਹੈਗੀ ਆਪਣੇ ਆਮ ਜੇ ਆਪਾਂ ਕਣਕ ਦੀ ਗੱਲ ਹੀ ਕਰ ਲਈਏ, ਤਾਂ ਆਪਣੇ 60-65 ਮਣ ਤੱਕ ਵੀ ਝਾੜ ਮਤਲਬ ਕਣਕ ਦੇ ਵਗ ਜਾਂਦੇ ਹੈਗੇ, ਤਾਂ ਐਵਰੇਜ 55-60 ਮਣ ਤਾਂ ਰਹਿੰਦੇ ਹੀ ਰਹਿੰਦੇ ਹੈਗੇ। ਤਾਂ ਇੱਥੇ ਜਿਹੜੀ ਹੈਗੀ ਆ ਬਰਾਨੀ ਕਣਕ ਹੁੰਦੀ ਹੈਗੀ ਜ਼ਿਆਦਾ। ਜਿਹੜਾ ਏਰੀਆ ਫਸਲਾਂ ਦਾ ਉਹ ਮੀਂਹ 'ਤੇ ਡਿਪੈਂਡ ਹੈਗਾ, ਪਾਣੀ ਘੱਟ ਲੱਗਦਾ ਹੈਗਾ, ਉਹਦਾ ਕਰਕੇ ਝਾੜ ਵੀ ਘੱਟ ਆ। ਕਣਕ ਦੀ ਐਵਰੇਜ ਝਾੜ ਇੱਥੇ 35-40 ਮਣ ਦੇ ਕਿੱਲੇ ਦੇ ਹਿਸਾਬ ਨਾਲ ਜੇ ਆਪਾਂ ਗੱਲ ਕਰੀਏ ਤਾਂ ਆਉਂਦੇ ਹੈਗੇ। ਤਾਂ ਉਸ ਹਿਸਾਬ ਨਾਲ ਝਾੜ ਘਟਣ ਕਰਕੇ ਵੀ ਜਿਹੜੀ ਪ੍ਰੋਫਿਟੇਬਿਲਟੀ ਕਿੱਲੇ ਦੇ ਹਿਸਾਬ ਨਾਲ ਘਟਦੀ ਹੈਗੀ। ਤਾਂ ਕਰਕੇ ਵੱਡੇ ਲੈਵਲ ਦੇ ਉੱਤੇ ਖੇਤੀ ਕਰਨ ਦੀ ਲੋੜ ਪੈਂਦੀ ਇਹਨਾਂ ਨੂੰ। ਤੀਜਾ ਮੇਨ ਕਾਰਨ ਆਉਂਦਾ ਵੀ ਇੱਥੇ MSP ਨਹੀਂ ਹੈਗੀ। ਜਿਹੜੇ ਰੇਟ ਡਿਸਾਈਡ ਕਰਨ ਵਾਲੇ ਉਹ ਪ੍ਰਾਈਵੇਟ ਹੀ ਪਲੇਅਰ ਹੈਗੇ, ਤਾਂ ਉਹਦਾ ਕਰਕੇ ਵੀ ਮਤਲਬ ਕਾਫੀ ਫਰਕ ਰਹਿੰਦਾ ਹੈਗਾ ਇਨਕਮ ਦੇ ਵਿੱਚ। ਤਾਂ ਉਹ ਫੇਰ ਹੀ ਬੰਦਾ ਥੋੜ੍ਹਾ ਮਤਲਬ ਉਸ ਜਗ੍ਹਾ 'ਤੇ ਪਹੁੰਚ ਸਕਦਾ, ਚੰਗਾ ਪ੍ਰੋਫਿਟ ਲੈ ਸਕਦਾ ਗਾ ਜੇ ਵੱਡੇ ਲੈਵਲ ਦੇ ਉੱਤੇ ਖੇਤੀ ਹੋਊਗੀ। ਤਾਂ ਜੇ ਆਪਾਂ ਇੱਥੇ ਇਨਕਮ ਦੀ ਗੱਲ ਕਰੀਏ ਕਿੱਲੇ ਦੇ ਹਿਸਾਬ ਨਾਲ, ਤਾਂ ਚਲੋ ਇੰਡੀਆ ਆਪਣੇ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਵੈਰੀ ਕਰਦਾ ਗਾ, ਕੋਈ ਝੋਨਾ ਲਾਉਂਦਾ, ਕੋਈ ਨਰਮਾ ਲਾਉਂਦਾ ਗਾ। ਤਾਂ ਇੱਥੇ ਜਿਹੜੀ ਇਨਕਮ ਹੈਗੀ ਹੈ ਜੀ, ਕਿੱਲੇ ਦੇ ਹਿਸਾਬ ਨਾਲ ਗੱਲ ਕਰੀਏ ਤਾਂ 200 ਤੋਂ 250 ਡਾਲਰ ਐਵਰੇਜ ਮਤਲਬ ਆਉਂਦੀ ਹੈਗੀ ਇਨਕਮ ਕਿੱਲੇ ਦੀ, ਜਿਹੜੀ ਆਪਣੇ ਆਮ 15, 18, 20 ਹਜ਼ਾਰ ਤੱਕ ਮਤਲਬ ਮੰਨ ਕੇ ਚੱਲੀਏ ਰੁਪਈਆਂ ਦੇ ਵਿੱਚ ਆ ਜਾਂਦੀ ਆ, ਜਿਹੜੀ ਪੰਜਾਬ ਜਾਂ ਇੰਡੀਆ ਦੇ ਮੁਕਾਬਲੇ ਬਹੁਤ ਥੋੜ੍ਹੀ ਹੈਗੀ। ਤਾਂ ਜੇ ਵੱਡੇ ਲੈਵਲ 'ਤੇ ਖੇਤੀ ਹੋਊਗੀ ਤਾਂ ਹੀ ਉਹ ਚੰਗੇ ਪ੍ਰੋਫਿਟ ਦੇ ਵਿੱਚ ਆ ਜਾਣਗੇ। ਉਹਦੇ ਵਿੱਚ ਵੀ ਕੀ ਹੁੰਦਾ ਗਾ, ਮੰਨ ਲਓ 5-6 ਸਾਲਾਂ ਬਾਅਦ ਕੋਈ ਵੱਡਾ ਇੰਪਲੀਮੈਂਟ ਲੈਣਾ ਪੈ ਜਾਂਦਾ ਗਾ, ਤਾਂ ਉਹ ਇਨਵੈਸਟਮੈਂਟ ਬਹੁਤ ਵੱਡੀ ਹੈ ਇਹਨਾਂ ਦੇ ਕੋਲੇ। ਤਾਂ ਇੱਥੇ ਉਹ ਇਨਵੈਸਟਮੈਂਟ ਵੱਡੀ ਹੋਣ ਕਰਕੇ ਉਨੀ ਪ੍ਰੋਫਿਟੇਬਿਲਟੀ ਦੇ ਵਿੱਚ ਨਹੀਂ ਜਾ ਸਕਦੇ। ਦੂਜਾ, ਜਿਹੜੀਆਂ ਖੇਤੀਬਾੜੀ ਦੇ ਵਿੱਚ ਫੈਸਿਲਿਟੀਆਂ ਹੈਗੀਆਂ ਨੇ ਸਰਕਾਰ ਵੱਲੋਂ, ਕੋਈ ਸਬਸਿਡੀਆਂ ਜਾਂ ਕੋਈ ਵੀ ਟੈਕਸ ਵਗੈਰਾ ਦੇ ਵਿੱਚ ਰਿਬੇਟ, ਤਾਂ ਉਹ ਵੀ ਕੁਛ ਇਨਕਮ ਪ੍ਰੋਵਿੰਸ ਦੇ ਹਿਸਾਬ ਨਾਲ, ਸੂਬਿਆਂ ਦੇ ਹਿਸਾਬ ਨਾਲ ਹੈਗੀਆਂ ਨੇ ਵੀ ਘੱਟੋ ਘੱਟ ਇਨਕਮ 50,000 ਡਾਲਰ ਦੀ ਜਾਂ 40,000 ਡਾਲਰ ਦੀ ਹੋਵੇ ਤਾਂ ਹੀ ਤੁਸੀਂ ਐਲੀਜੀਬਲ ਹੋਵੋਗੇ ਉਹਦੇ ਵਿੱਚ। ਤਾਂ ਉਹਦੀ ਐਲੀਜੀਬਿਲਟੀ ਵਾਸਤੇ ਵੀ ਇਹ ਕੰਡੀਸ਼ਨਾਂ ਜਿਹੜੀਆਂ ਪੂਰੀਆਂ ਕਰਨ ਵਾਸਤੇ ਇਹਨਾਂ ਨੂੰ ਵੱਡੇ ਲੈਵਲ ਦੇ ਉੱਤੇ ਖੇਤੀ ਕਰਨੀ ਪੈਂਦੀ ਹੈਗੀ। ਹਾਂ, ਇਹ ਫੀਲਡ ਕ੍ਰੌਪ ਦੀ ਆਪਾਂ ਗੱਲ ਕਰਦੇ ਹੈਗੇ। ਕੋਈ ਬਾਗਬਾਨੀ ਵਾਲੀਆਂ ਫਸਲਾਂ ਜਿਵੇਂ ਬੈਰੀ ਹੁੰਦੀ ਹੈ, ਕਿਤੇ ਬਲੂਬੈਰੀ ਕਹਿ ਦਿੰਦੇ ਆ, ਜਾਂ ਸੇਬ ਵਗੈਰਾ ਦੀ ਖੇਤੀ ਹੁੰਦੀ ਆ, ਤਾਂ ਉਹ ਥੋੜ੍ਹੇ ਲੈਵਲ 'ਤੇ ਵੀ ਹੋ ਜਾਂਦੀ, ਉਹਦੇ ਵਿੱਚ ਪ੍ਰੋਫਿਟੇਬਿਲਟੀ ਵੱਧ ਆ, ਪਰ ਇਨਵੈਸਟਮੈਂਟ ਜ਼ਿਆਦਾ ਆ। ਉਹ ਜ਼ਮੀਨਾਂ ਵੀ ਮਹਿੰਗੀਆਂ ਨੇ ਜਿਹੜੀਆਂ ਬਾਗਬਾਨੀ ਵਾਲੀਆਂ ਹੈਗੀਆਂ ਨੇ, ਅਤੇ ਥੋੜ੍ਹੀ ਇਨਵੈਸਟਮੈਂਟ ਵੀ ਜ਼ਿਆਦਾ ਹੈਗੀ ਉਹਦੇ ਵਿੱਚ। ਪਰ ਹਾਂ, ਉਹ ਥੋੜ੍ਹੇ ਏਰੀਏ ਦੇ ਵਿੱਚ ਖੇਤੀ ਕਰਕੇ ਉਹਦੇ ਵਿੱਚ ਪ੍ਰੋਫਿਟੇਬਿਲਟੀ ਆ ਜਾਂਦੀ ਚੰਗੀ। ਪਰ ਉਹ ਅਲੱਗ ਟੋਪਿਕ ਹੈਗਾ, ਉਹ ਆਪਾਂ ਕਦੇ ਅਲੱਗ ਵੀਡੀਓ ਬਣਾਵਾਂਗੇ। ਤਾਂ ਇਹਦੇ ਵਿੱਚ ਜਿਹੜੀ ਹੈਗੀ ਆਪਾਂ ਫੀਲਡ ਕ੍ਰੌਪ ਬਾਰੇ ਗੱਲਬਾਤ ਕੀਤੀ ਹੈ। ਜੁੜੇ ਰਹੋ ਜੀ ਚੈਨਲ ਦੇ ਨਾਲ। ਆਪਾਂ ਅਗਲੀ ਵੀਡੀਓ ਦੇ ਵਿੱਚ ਵਿੰਟਰ ਵੀਟ ਬਾਰੇ, ਸਿਆਲੂ ਕਣਕ ਬਾਰੇ ਗੱਲਬਾਤ ਕਰਾਂਗੇ। ਅਤੇ ਇਸ ਵੀਡੀਓ ਨੂੰ ਸ਼ੇਅਰ ਕਰੋ ਜਿੰਨਾ ਹੋ ਸਕਦਾ ਗਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਸੁਣਨ ਵਾਸਤੇ।